ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਆ ਰਹੀ ਹੈ ਹੁਣੇ ਹੁਣੇ ਏਥੇ ਜਹਾਜ਼ ਨਾਲ ਵਾਪਰਿਆ ਵੱਡਾ ਭਿਆਨਕ ਹਾਦਸਾ, ਬੇਕਾਬੂ ਹੋਇਆ ਜਹਾਜ਼। ਖਬਰ ਨੂੰ ਅੰਤ ਤੱਕ ਦੇਖ ਲੈਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ। ਜੀ ਹਾਂ, ਵੀਰਵਾਰ ਨੂੰ ਫਰੂਖਾਬਾਦ ਜ਼ਿਲ੍ਹੇ ਦੇ ਕਿਸ਼ਨਪੁਰ ਉਦਯੋਗਿਕ ਖੇਤਰ ਵਿੱਚ ਇੱਕ ਵੱਡਾ ਹਵਾਈ ਹਾਦਸਾ ਹੋਣ ਤੋਂ ਟਲ ਗਿਆ। ਇੱਕ ਮਿੰਨੀ ਜੈਟ ਜਹਾਜ਼ ਉਡਾਨ ਭਰਨ ਦੇ ਸਮੇਂ ਰਨਵੇ ਤੋਂ ਫਿਸਲ ਗਿਆ ਅਤੇ ਝਾੜੀਆਂ ਵਿੱਚ ਜਾ ਡਿੱਗਿਆ। ਮਿੰਨੀ ਜੈਟ ਜਹਾਜ਼ ਇੱਕ ਉਦਯੋਗਪਤੀ ਦੇ ਪਰਿਵਾਰ ਨੂੰ ਖਿਸੇਪੁਰ ਲੈ ਕੇ ਜਾ ਰਿਹਾ ਸੀ ਅਤੇ ਰਨਵੇ ਤੇ ਤੇਜ਼ ਰਫ਼ਤਾਰ ਫੜਦੇ ਹੋਏ ਜਹਾਜ਼ ਕੰਟਰੋਲ ਤੋਂ ਬਾਹਰ ਹੋ ਗਿਆ ਤੇ ਸੀਮਾ ਤੋਂ ਠੀਕ ਪਹਿਲਾਂ ਝਾੜੀਆਂ ਵਿੱਚ ਜਾ ਡਿੱਗਿਆ। ਜੀ ਹਾਂ, ਜਾਣਕਾਰੀ ਦੇ ਅਨੁਸਾਰ ਖਿਸੇਪੁਰ ਉਦਯੋਗਿਕ ਖੇਤਰ ਵਿੱਚ ਬਣ ਰਹੀ ਬੀਅਰ ਫੈਕਟਰੀ ਦੇ D M D Ajay Arora, S B I ਮੁਖੀ ਸੁਮਿਤ ਸ਼ਰਮਾ ਅਤੇ ਬੀ ਪੀ ਓ ਰਕੇਸ਼ ਟਿੱਕੂ ਕੱਲ੍ਹ ਦੁਪਹਿਰ ਤਿੰਨ ਵਜੇ ਭੋਪਾਲ ਤੋਂ ਮੁਹੰਮਦਾਬਾਦ ਸ਼ਹਿਰ ਵਿੱਚ ਸਰਕਾਰੀ ਹਵਾਈ ਪੱਟੀ 'ਤੇ ਬਣ ਰਹੀ ਫੈਕਟਰੀ ਦੇ ਨਿਰਮਾਣ ਕਾਰਜ ਦਾ ਨਿਰੀਖਣ ਕਰਨ ਲਈ ਪਹੁੰਚੇ ਸਨ ਤੇ ਉਹ ਅੱਜ ਸਵੇਰੇ ਦਸ ਤੀਹ ਵਜੇ jet service aviation private limited ਦੇ ਪ੍ਰਾਈਵੇਟ ਜੈਟ ਵੀਟੀਡੀਐਸ ਨੇ ਭੋਪਾਲ ਲਈ ਰਵਾਨਾ ਹੋਏ, ਜਿਸ ਦੇ ਦੌਰਾਨ ਇਹ ਹਾਦਸਾ ਵਾਪਰ ਗਿਆ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।